ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਸਾਰੇ ਮੇਰੇ ਕਬੂਤਰਬਾਜ਼ ਵੀਰਾਂ ਦਾ? ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਆਪਾਂ ਅੱਜ ਸਾਰੇ ਆਪਣੇ ਕਬੂਤਰਬਾਜ਼ ਵੀਰਾਂ ਨਾਲ ਇੱਕ ਬਹੁਤ ਹੀ ਮੰਦਭਾਗੀ ਘਟਨਾ ਬਾਰੇ ਵਿਚਾਰ ਚਰਚਾ ਕਰਦੇ ਹਾਂ, ਜਿਹੜੀ ਪਿੱਛੇ ਬਾਜੀ ਹੋਈ ਸੀ 23 ਜੂਨ ਨੂੰ ਪਿੰਡ ਇੱਕੋ ਲਾਹਾ ਨੇੜੇ ਖੰਨਾ। ਉੱਥੇ ਜਿਹੜੀ ਬਾਜੀ ਹੋਈ ਸੀ, ਉਹ ਤੋਂ ਬਾਜੀ ਹੋਣ ਤੋਂ ਉਪਰੰਤ ਬਾਅਦ, ਖਤਮ ਹੋਣ ਤੋਂ ਬਾਅਦ ਜਿਹੜੀ ਉੱਥੇ ਮੰਦਭਾਗੀ ਘਟਨਾ ਵਾਪਰੀ ਆ, ਆਪਾਂ ਉਸ ਬਾਰੇ ਤੁਹਾਨੂੰ ਦੱਸਦੇ ਹਾਂ ਅਤੇ ਨਾਲ ਹੀ ਤੁਹਾਨੂੰ ਦੱਸਦੇ ਹਾਂ ਬਾਈ, ਇਹੋ ਜਿਹੇ ਕੰਮ ਨਾ ਕਰਿਆ ਕਰੋ ਜਿਸ ਨਾਲ ਆਪਣੀ ਕਬੂਤਰਬਾਜ਼ੀ ਜਮਾਂ ਹੀ ਥੱਲੇ ਆ ਜੇ। ਸੋ ਇਸੇ ਕਰਕੇ ਆਪਾਂ ਤੁਹਾਨੂੰ ਅੱਜ ਦੱਸਦੇ ਹਾਂ ਉੱਥੇ ਕੀ ਘਟਨਾ ਵਾਪਰੀ ਆ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਅਤੇ ਆਪਣੇ ਵਿਚਾਰ ਵੀ ਕਮੈਂਟਾਂ ਵਿੱਚ ਜ਼ਰੂਰ ਦਿਓ ਜੀ। ਕਹਿੰਦੇ ਜੰਗ 'ਚ ਬਦਲਿਆ ਕਬੂਤਰਬਾਜ਼ੀ ਦਾ ਮੁਕਾਬਲਾ, ਪਿਓ ਪੁੱਤ ਨੇ ਸਿਰ 'ਚ ਲੋਹੇ ਦੀ ਰਾਡ ਮਾਰ ਕੇ ਕਰਤਾ ਨੌਜਵਾਨ ਦਾ ਕਤਲ। ਇਹ ਪਿੰਡ ਇੱਕੋ ਲਾਹਾ ਨੇੜੇ ਖੰਨਾ 23 ਜੂਨ ਨੂੰ ਜਿਹੜੀ ਕਬੂਤਰਬਾਜ਼ੀ ਹੋਈ ਆ, ਉਹਦੀ ਖਬਰ ਆ ਜੀ। ਖੰਨੇ ਦੇ ਪਿੰਡ ਇੱਕੋ ਲਾਹਾ 'ਚ ਕਬੂਤਰਬਾਜ਼ੀ ਮੁਕਾਬਲੇ ਨੂੰ ਲੈ ਕੇ ਲੜਾਈ ਹੋ ਗਈ, ਜੋ ਬਾਅਦ 'ਚ ਖੂਨੀ ਜੰਗ ਵਿੱਚ ਬਦਲ ਗਈ। ਇਸ ਦੌਰਾਨ 21 ਸਾਲਾ ਨੌਜਵਾਨ ਗੁਰਦੀਪ ਸਿੰਘ ਮਾਨ ਦਾ ਸਿਰ 'ਚ ਲੋਹੇ ਦੀ ਰਾਡ ਮਾਰ ਕੇ ਕਤਲ ਕਰ ਦਿੱਤਾ ਗਿਆ। ਵਾਰਦਾਤ ਤੋਂ ਬਾਅਦ ਮੁਲਜ਼ਮ ਪਿਓ ਪੁੱਤ ਮੌਕੇ ਤੋਂ ਫਰਾਰ ਹੋ ਗਏ। ਪੁਲਿਸ ਨੇ ਦੋਵਾਂ ਮੁਲਜ਼ਮਾਂ ਖਿਲਾਫ ਕਤਲ ਕੇਸ ਦਾ ਦਰਜ ਕਰਕੇ ਭਾਲ ਸ਼ੁਰੂ ਕਰ ਦਿੱਤੀ। ਪਿੰਡ ਇੱਕੋ ਲਾਹਾ 23 ਜੂਨ ਕਬੂਤਰਬਾਜ਼ੀ ਉਡਾਉਣ ਦਾ ਮੁਕਾਬਲਾ ਕਰਵਾਇਆ ਗਿਆ। ਸ਼ਾਮ 5 ਵਜੇ ਮੁਕਾਬਲਾ ਖਤਮ ਹੋਣ ਉਪਰੰਤ ਜੇਤੂਆਂ ਨੂੰ ਇਨਾਮ ਵੰਡੇ ਗਏ। ਸਾਰੇ ਆਪੋ ਆਪਣੇ ਘਰਾਂ ਨੂੰ ਚਲੇ ਗਏ। ਗੁਰਦੁਆਰਾ ਸਤਸੰਗ ਸਾਹਿਬ ਸਾਹਮਣੇ ਚੌਂਕ ਕੁਲਦੀਪ ਸਿੰਘ ਵਿੱਕੀ ਕਰੀਬ 7 ਵਜੇ ਆਪਣੀ ਕਾਰ 'ਚ ਆਇਆ ਤੇ ਗੁਰਦੀਪ ਸਿੰਘ ਮਾਨ ਵੀ ਆਪਣੇ ਮੋਟਰਸਾਈਕਲ 'ਤੇ ਆ ਗਿਆ। ਇਸ ਦੌਰਾਨ ਗੁਰਦੀਪ ਸਿੰਘ ਮਾਨਾ ਨੇ ਕਬੂਤਰਬਾਜ਼ੀ ਮੁਕਾਬਲੇ 'ਚ ਟਿੰਕੂ ਨੂੰ ਬੁਲਾਉਣ 'ਤੇ ਰੋਸ ਜ਼ਾਹਰ ਕੀਤਾ। ਗੁਰਦੀਪ ਸਿੰਘ ਅਤੇ ਕੁਲਦੀਪ ਸਿੰਘ ਵਿਚਕਾਰ ਕਾਫੀ ਬਹਿਸ ਹੋ ਗਈ। ਇਸ ਤੋਂ ਬਾਅਦ ਦੋਵੇਂ ਆਪਣੇ ਘਰਾਂ ਨੂੰ ਚਲੇ ਗਏ। ਉਸ ਤੋਂ ਬਾਅਦ ਰਾਤ ਕਰੀਬ 9 ਵਜੇ ਕੁਲਦੀਪ ਸਿੰਘ ਵਿੱਕੀ ਆਪਣੇ ਲੜਕੇ ਦਮਨ ਔਜਲਾ ਨਾਲ ਗੁਰਦੀਪ ਸਿੰਘ ਮਾਨਾ ਦੇ ਘਰ ਆ ਕੇ ਲਲਕਾਰੇ ਮਾਰਨ ਲੱਗੇ। ਜਦੋਂ ਮਾਨਾ ਘਰੋਂ ਬਾਹਰ ਆਇਆ ਤਾਂ ਪਿਓ ਪੁੱਤ ਨੇ ਗਾਲ੍ਹਾਂ ਕੱਢਦੇ ਹੋਏ ਉਸ ਦੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਦਮਨ ਔਜਲਾ ਨੇ ਹੱਥ 'ਚ ਫੜੀ ਲੋਹੇ ਦੀ ਰਾਡ ਗੁਰਦੀਪ ਸਿੰਘ ਮਾਨਾ ਦੇ ਸਿਰ 'ਚ ਮਾਰੀ, ਜਿਸ ਕਾਰਨ ਮਾਨਾ ਖੂਨ ਨਾਲ ਲੱਥਪੱਥ ਜ਼ਮੀਨ 'ਤੇ ਡਿੱਗ ਗਿਆ। ਮੁਲਜ਼ਮ ਪਿਓ ਪੁੱਤ ਮੌਕੇ ਤੋਂ ਫਰਾਰ ਹੋ ਗਏ। ਹਮਲੇ ਤੋਂ ਬਾਅਦ ਗੰਭੀਰ ਜ਼ਖਮੀ ਹੋਏ ਗੁਰਦੀਪ ਮਾਨਾ ਨੂੰ ਸਿਵਲ ਹਸਪਤਾਲ ਖੰਨਾ ਸੈਕਟਰ 32 ਚੰਡੀਗੜ੍ਹ ਦੇ ਹਸਪਤਾਲ 'ਚ ਰੈਫਰ ਕਰ ਦਿੱਤਾ ਗਿਆ। ਉੱਥੇ ਇਲਾਜ ਦੌਰਾਨ ਗੁਰਦੀਪ ਸਿੰਘ ਦੀ ਮੌਤ ਹੋ ਗਈ। ਗੁਰਦੀਪ ਸਿੰਘ ਦੇ ਪਰਿਵਾਰ ਵਾਲਿਆਂ ਵੱਲੋਂ ਰਾਹੁਲ ਦੇ ਬਿਆਨਾਂ 'ਤੇ ਕੁਲਦੀਪ ਸਿੰਘ ਵਿੱਕੀ ਅਤੇ ਉਸ ਦੇ ਲੜਕੇ ਦਮਨ ਔਜਲਾ ਖਿਲਾਫ ਥਾਣਾ ਸਦਰ 'ਚ ਕੇਸ ਦਰਜ ਕੀਤਾ ਗਿਆ। ਡੀਐਸਪੀ ਹਰਜੀਤ ਸਿੰਘ ਨੇ ਦੱਸਿਆ ਕਿ ਦੋਵੇਂ ਮੁਲਜ਼ਮ ਫਰਾਰ ਹਨ, ਜਿਨ੍ਹਾਂ ਦੀ ਭਾਲ ਲਈ ਛਾਪੇਮਾਰੀ ਕੀਤੀ। ਆਹ ਦੇਖ ਲਓ ਬਾਈ ਜਿੱਦ ਬਹਿਸ ਦਾ ਕੰਮ। ਜੇ ਆਪਾਂ ਇਹੀ ਜੇ ਕੋਈ ਰੌਲਾ ਮਾੜਾ ਮੋਟਾ ਹੁੰਦਾ ਬਾਈ, ਆਪਾਂ ਉੱਥੇ ਬਹਿ ਕੇ ਨਿਬੇੜ ਲਿਆ ਕਰੀਏ ਚਾਰ ਬੰਦੇ ਬਹਿ ਕੇ, ਤਾਂ ਇਹ ਗੱਲਾਂ ਨਾ ਹੋਣ। ਕਬੂਤਰਬਾਜ਼ੀ ਤਾਂ ਪਹਿਲਾਂ ਹੀ ਬਥੇਰੀ ਬਦਨਾਮ ਆ ਬਾਈ, ਇਹੋ ਜਿਹੀਆਂ ਵਾਰਦਾਤਾਂ ਹੋਣ ਲੱਗ ਗਈਆਂ, ਇਹਦਾ ਫਿਰ ਜਮ੍ਹਾਂ ਹੀ ਡਾਊਨ ਆ ਜੂ, ਕਿਸੇ ਨੇ ਕਬੂਤਰ ਛੱਡਣ ਜਾਇਆ ਨਹੀਂ ਕਰਨਾ। ਇਸ ਕਰਕੇ ਕਹਿੰਦੇ ਆ ਬਾਈ, ਸਾਰੇ ਕਬੂਤਰਬਾਜ਼ ਵੀਰ ਇਹ ਗੱਲਾਂ ਦਾ ਧਿਆਨ ਰੱਖਿਆ ਕਰੋ। ਕੋਈ ਹੁੰਦੀ ਆ ਜਿੱਦ ਬਹਿਸ ਆਪਣੀ, ਉੱਥੇ ਹੀ ਨਿਬੇੜ ਲਿਆ ਕਰੋ।